ਜੇਕਰ ਫਸਲਾਂ ਦਾ ਲੇਵਲ ਦੇਖਿਆ ਜਾਵੇ ਜਾਂ ਨਾਲੇ ਦਾ ਲੇਵਲ ਹੈ, ਸਿਰਫ ਡੇਢ ਤੋਂ ਦੋ ਫੁੱਟ ਸਿਰਫ ਲੇਵਲ ਨੀਵਾਂ ਪਾਣੀ ਦਾ। ਜੇਕਰ ਬਾਰਿਸ਼ ਹੋ ਜਾਂਦੀ ਹੈ, ਇਸ ਏਰੀਏ ਦੇ ਵਿੱਚ ਤਕਰੀਬਨ ਪੰਜਾਹ ਸੱਠ ਪਿੰਡਾਂ ਦਾ ਜਿਹੜਾ ਪਾਣੀ ਹੈ ਇਸ ਨਾਲੇ ਦੇ ਵਿੱਚ ਹੋ ਕੇ ਅੱਗੇ ਨੂੰ ਲੰਘਦਾ।
ਕਿਸਾਨ ਹੈ ਜਿਹੜਾ, ਕਿਸਾਨ ਤਾਂ ਮਰਿਆ ਮਰਾਇਆ। ਅਸੀਂ ਸਾਰਾ ਖਰਚਾ ਕਰੀ ਬੈਠੇ ਹਾਂ, ਹੁਣ ਫਸਲਾਂ ਤੇ ਸਾਰਾ ਕਰ ਦਾਂਗੇ। ਦੋ ਮਿੰਟ ਵਾਸਤੇ ਹੀ ਮੰਨ ਲਓ ਇੱਕ ਫੁੱਟ ਫੁੱਟ ਪਾਣੀ ਹੋਰ ਆ ਜਾਏ, ਸਾਡੇ ਫਸਲਾਂ ਜਾ ਵੜੂ।
ਹਰੇਕ ਸਾਲ ਤੁਸੀਂ ਤੁਸੀਂ ਵੀ ਆਉਂਦੇ ਹੋ, ਅਸੀਂ ਵੀ ਹਰੇਕ ਸਾਲ ਧਰਨੇ ਲੱਗਦੇ ਨੇ। ਮੰਨ ਲਓ ਫਸਲ ਸਾਡੀ ਮਰਦੀ ਹੈ ਦਸ ਪਿੰਡਾਂ ਦੀ, ਤੇ ਉਦੋਂ ਜ਼ਰੂਰ ਆਉਂਦਾ ਜਦੋਂ ਅਸੀਂ ਧਰਨੇ ਲਾ ਲੈਂਦੇ ਹਾਂ। ਉਦੋਂ ਐਸਡੀਐਮ ਵੀ ਆਉਂਦੇ ਨੇ, ਹੋਰ ਅਧਿਕਾਰੀ ਵੀ ਆਉਂਦੇ ਨੇ, ਫਿਰ ਐਮਐਲਏ ਵੀ ਆਉਂਦੇ ਨੇ, ਪਰ ਕੋਈ ਉਦੋਂ ਬਾਅਦ ਸਾਡੀ ਕੋਈ ਸਾਰ ਨਹੀਂ ਲੈਂਦਾ। ਆ ਇਹਦੇ ਥੱਲੋਂ ਪੁਲ ਜਮੀ ਬੰਦ ਹੋਏ ਪਏ ਨੇ। ਮੈਂ ਐਸਡੀਓ ਸਾਹਿਬ ਨੂੰ ਕਿਹਾ ਵੀ ਇਹਨੂੰ ਨੀਚਿਓਂ ਤੁਸੀਂ ਸਫਾਈ ਕਰਾ ਦਿਓ। ਮੈਨੂੰ ਕਹਿੰਦੇ ਕਾਕਾ ਜੀ ਪੱਚੀ ਹਜ਼ਾਰ ਰੁਪਏ ਮਸ਼ੀਨ ਆਉਣ ਦਾ ਲਊ, ਪੱਚੀ ਹਜ਼ਾਰ ਜਾਣ ਦਾ, ਜਿਹੜੀ ਉਰੇ ਚੱਲੂ ਉਹ। ਮੈਨੂੰ ਕਹਿੰਦੇ ਪਿੰਡ ਚੋਂ ਫੰਡ ਇਕੱਠਾ ਹੋ ਜੂ। ਮੈਂ ਜੀ ਪਿੰਡ ਚੋਂ ਕੌਣ ਫੰਡ ਦੇਊਗਾ?
ਇਹ ਤਾਂ ਹਰੇਕ ਸਾਲ ਮੰਨ ਲਓ ਸਾਡੇ ਤੇ ਨੰਗੀ ਤਲਵਾਰ ਲਟਕਦੀ ਹੈ ਜੀ ਆਹ ਏਰੀਏ ਤੇ। ਫਸਲਾਂ ਇਹੋ ਜਿਹੇ ਟਾਈਮ ਆ ਜਾਂਦਾ ਕਈ ਵਾਰ ਇੱਦਾਂ ਵੀ ਪੌਦਾ ਵੀ ਨਹੀਂ ਹੁੰਦੀਆਂ ਉਦੋਂ ਕਿਸਾਨਾਂ ਕੋਲੇ, ਉਦੋਂ ਮਰ ਜਾਂਦੀਆਂ ਨੇ ਫਸਲਾਂ, ਨਾ ਘਰ ਦੇ ਨਾ ਘਾਟ ਦੇ, ਕਾਸੇ ਜੋਗੇ ਨਹੀਂ ਰਹਿੰਦੇ ਜੀ।
Punjab ਦੇ ਵਿੱਚ ਮੌਨਸੂਨਾਂ ਦੀ ਆਮਦ ਹੈ ਜਿਹੜੀ ਹੋ ਚੁੱਕੀ ਹੈ, ਪਰ ਤੁਹਾਨੂੰ ਅੱਜ ਅਸੀਂ ਜਿਹੜੀਆਂ ਤਸਵੀਰਾਂ ਦਿਖਾਉਣ ਲੱਗੇ ਹਾਂ, ਸੀਐਮ ਦਾ ਜ਼ਿਲ੍ਹਾ Sangrur, ਜਿੱਥੇ ਕਿ ਸਾਰੇ ਕੰਮ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ ਸੀ, ਪਰ ਉਹਨਾਂ ਦੇ ਹਾਲਾਤ ਕਿੱਦਾਂ ਦੇ ਨੇ। ਬਰਸਾਤੀ ਨਾਲਿਆਂ ਦੀ ਗੱਲ ਕਰ ਲਈ ਜਾਵੇ, ਕਿਉਂਕਿ ਜਦੋਂ ਵੀ ਬਾਰਿਸ਼ ਹੁੰਦੀ ਆ ਤਾਂ ਜਿਹੜੇ ਬਰਸਾਤੀ ਨਾਲਿਆਂ ਦੇ ਨੇੜੇ ਲੱਗਦੇ ਕਿਸਾਨ ਨੇ ਜਾਂ ਪਿੰਡ ਨੇ, ਉਹਨਾਂ ਨੂੰ ਇੱਕ ਡਰ ਪੈਦਾ ਹੋ ਜਾਂਦਾ, ਪਰ ਉਹਨਾਂ ਦੇ ਹਾਲਾਤ ਕਿੱਦਾਂ ਦੇ ਨੇ, ਅਸੀਂ ਜਿਹੜਾ ਗਰਾਊਂਡ ਲੈਵਲ ਤੋਂ ਤੁਹਾਨੂੰ ਉਹਨਾਂ ਦੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਦੋਂ ਕਿ ਪੀਟੀਸੀ ਨੇ ਜਿਹੜਾ ਭਾਵੇਂ ਪਟਿਆਲੇ ਦੀ ਖਬਰ ਹੋਵੇ, ਹੋਰ ਪੂਰੇ Punjab ਦੀਆਂ ਜਿੱਥੇ-ਜਿੱਥੇ ਜਿਹੜੇ ਡਰੇਨ ਨੇ ਉਹਨਾਂ ਦੀ ਸਫਾਈ ਸੰਬੰਧਿਤ ਖਬਰਾਂ ਨਸ਼ਰ ਕੀਤੀਆਂ ਨੇ ਤੇ ਉਹਨਾਂ ਤੇ ਅਸਰ ਵੀ ਹੋਣਾ ਸ਼ੁਰੂ ਹੋਇਆ। ਸਾਡਾ ਜਿਹੜਾ ਮੇਨ ਮਕਸਦ ਹੈ ਕਿ ਸੁੱਤੀ ਪਈ ਸਰਕਾਰ ਨੂੰ, ਮੌਜੂਦਾ ਪ੍ਰਸ਼ਾਸਨ ਨੂੰ ਜਗਾਉਣਾ। ਉਸ ਦੇ ਤਹਿਤ ਅੱਜ ਅਸੀਂ ਜਿਹੜਾ ਪਿੰਡ ਹੈ ਦਿੱਤੂਪੁਰ, ਗਹਿਲਾ, ਨੰਦਗੜ੍ਹ, ਉਹ ਪਿੰਡਾਂ ਦਾ ਜਾਇਜ਼ਾ ਲੈਣ ਲਈ ਸਾਡੀ ਟੀਮ ਹੈ ਜਿਹੜੀ ਇੱਥੇ ਪਹੁੰਚੀ ਆ। ਇਹ ਜਿਹੜਾ ਚੋਅ ਹੈ, ਇਹ ਸਰਹੰਦ ਤੋਂ ਜਿਹੜਾ ਸਾਰਾ ਪਾਣੀ ਇਕੱਠਾ ਹੋ ਕੇ ਬਰਸਾਤੀ ਪਾਣੀ ਆ ਜਿਹੜਾ, ਉਹ ਇਸ ਚੋਏ ਨਾਲੇ ਦੇ ਰਾਹੀਂ ਇੱਧਰ ਨੂੰ ਅੱਗੇ ਨੂੰ ਕ੍ਰਾਸ ਹੁੰਦਾ। ਪਰ ਅਜੇ ਮੀਂਹ ਹੈ ਜਿਹੜਾ ਕਹਿ ਸਕਦੇ ਹਾਂ ਜਿਹੜੀ ਬਾਰਿਸ਼ ਹੈ ਕੋਈ ਬਹੁਤੀ ਜ਼ਿਆਦਾ ਨਹੀਂ ਹੋਈ, ਪਰ ਇਸ ਜਿਹੜੇ ਨਾਲੇ ਦੇ ਹਾਲਾਤ ਤੁਹਾਨੂੰ ਦਿਖਾ ਦਿੰਦੇ ਹਾਂ। ਇਸ ਦੀ ਸਫਾਈ ਹੈ ਜਿਹੜੀ ਬਿਲਕੁਲ ਨਹੀਂ ਹੋਈ, ਇਹ ਇੱਥੇ ਦੇ ਕਿਸਾਨ ਕਹਿ ਰਹੇ ਆ। ਤੁਸੀਂ ਦੇਖੋ ਕਿ ਜਿਹੜੀ ਬੇਲ ਹੈ ਉਹ ਉਸੇ ਤਰ੍ਹਾਂ ਫਸੀ ਹੋਈ ਇੱਥੇ ਤੁਹਾਨੂੰ ਨਜ਼ਰ ਆਊਗੀ। ਦੂਰ ਵੀ ਤੇਰੀ ਇਹਦੀ ਚੜਾਈ ਹੈ ਨਾਲੇ ਦੀ ਕੋਈ ਖਾਸ ਨਹੀਂ। ਜੇਕਰ ਫਸਲਾਂ ਦਾ ਲੇਵਲ ਦੇਖਿਆ ਜਾਵੇ ਜਾਂ ਨਾਲੇ ਦਾ ਲੇਵਲ ਹੈ, ਸਿਰਫ ਡੇਢ ਤੋਂ ਦੋ ਫੁੱਟ ਸਿਰਫ ਲੇਵਲ ਨੀਵਾਂ ਪਾਣੀ ਦਾ। ਜੇਕਰ ਬਾਰਿਸ਼ ਹੋ ਜਾਂਦੀ ਹੈ, ਇਸ ਏਰੀਏ ਦੇ ਵਿੱਚ ਤਕਰੀਬਨ ਪੰਜਾਹ ਸੱਠ ਪਿੰਡਾਂ ਦਾ ਜਿਹੜਾ ਪਾਣੀ ਹੈ ਇਸ ਨਾਲੇ ਦੇ ਵਿੱਚ ਹੋ ਕੇ ਅੱਗੇ ਨੂੰ ਲੰਘਦਾ, ਪਰ ਹਾਲਾਤ ਉਸ ਤੋਂ ਬਦ ਤੋਂ ਬੱਤਰ ਹੋ ਜਾਂਦੇ ਆ ਜਦੋਂ ਇਸ ਦੀ ਜਿਹੜੀ ਸਫਾਈ ਨਹੀਂ ਹੁੰਦੀ। ਜਦੋਂ ਕਹਿ ਸਕਦੇ ਆ ਕਿ ਨੱਕ ਤੋਂ ਚੋ ਕੇ ਬੁੱਲਾਂ ਤੱਕ ਆ ਜਾਂਦੀ ਆ, ਉਸ ਟਾਈਮ ਭਾਵੇਂ ਪ੍ਰਸ਼ਾਸਨਿਕ ਅਧਿਕਾਰੀ ਹੋਣ, ਭਾਵੇਂ ਮੌਜੂਦਾ ਸਰਕਾਰ ਦੇ ਨੁਮਾਇੰਦੇ ਹੋਣ, ਉਹ ਇੱਕ ਜਾਇਜ਼ਾ ਲੈਣ ਦੇ ਬਹਾਨੇ ਲੋਕਾਂ ਦੇ ਵਿੱਚ ਵਿਚਰਦੇ ਨੇ ਕਿ ਸਾਨੂੰ ਤੁਹਾਡੇ ਨਾਲ ਹਮਦਰਦੀ ਹੈ। ਦੂਜੇ ਪਾਸੇ ਦੀਆਂ ਵੀ ਤਸਵੀਰਾਂ ਦਿਖਾਉਂਦੇ ਆ ਤੁਹਾਨੂੰ ਕਿ ਹਾਲਾਤ ਜਿਹੜੇ ਇਦਾਂ ਹੋਏ ਵੇ ਆ ਕਿ ਜਿਵੇਂ ਕਾਫੀ ਜਿਹੜਾ ਬਾਰਿਸ਼ ਹੈ ਇੱਥੇ ਹੋਈ ਹੋਈ ਹੈ, ਪਰ ਜਿਹੜੀ ਸਫਾਈ ਹੈ ਉਹ ਕਹਿ ਸਕਦੇ ਆ ਕਿ ਜਿਹੜਾ ਪਾਣੀ ਹੈ, ਪਾਣੀ ਦੇ ਨੀਚੇ ਜਿਹੜੀ ਬੇਲ ਹੈ, ਅਮਰ ਬੇਲ ਕਹਿ ਸਕਦੇ ਆ ਉਸ ਨੂੰ, ਉਹ ਬੇਲ ਉਸੇ ਤਰ੍ਹਾਂ ਪਾਣੀ ਪਿੱਛੋਂ ਜ਼ਿਆਦਾ ਆਉਣ ਕਰਕੇ ਉਹ ਬੇਲ ਹੈ ਜਿਹੜੀ ਢੱਕੀ ਗਈ ਹੈ। ਸਾਈਡਾਂ ਤੋਂ ਜੇ ਕਿਨਾਰਿਆਂ ਦੀ ਗੱਲ ਕਰੀ ਜਾਵੇ, ਬਿਲਕੁਲ ਇੱਥੇ ਕਿਸੇ ਵੀ ਉੱਚ ਅਧਿਕਾਰੀ ਨਾਲ ਜਾਂ ਸੰਬੰਧਿਤ ਅਧਿਕਾਰੀ ਨੇ ਅਜੇ ਤੱਕ ਇਸ ਜਗ੍ਹਾ ਤੇ ਆ ਕੇ ਜਾਇਜ਼ਾ ਤੱਕ ਨਹੀਂ ਲਿਆ। ਪਰ ਜਦੋਂ ਹਾਲਾਤ ਬਦ ਤੋਂ ਬੱਤਰ ਹੋ ਜਾਂਦੇ ਆ, ਉਸ ਟਾਈਮ ਇਹ ਜ਼ਰੂਰ ਏਸੀ ਕਮਰਿਆਂ ਦੇ ਵਿੱਚੋਂ ਨਿਕਲਦੇ ਨੇ, ਪਰ ਫਿਲਹਾਲ ਕਿਸੇ ਨੇ ਇੰਨੀ ਕੋਈ ਕੋਸ਼ਿਸ਼ ਨਹੀਂ ਕੀਤੀ ਕਿ ਏਸੀ ਕਮਰਿਆਂ ਤੋਂ ਬਾਅਦ ਜਾ ਕੇ ਜਿਹੜਾ ਲੋਕਾਂ ਦਾ ਕੀ ਮੰਗਾਂ ਨੇ, ਉਸ ਬਰਸਾਤੀ ਨਾਲਿਆਂ ਨੂੰ ਲੈ ਕੇ ਕੀ ਉਹਨਾਂ ਦੀ ਸਫਾਈ ਹੋਈ ਹੈ, ਕੀ ਇਹਨਾਂ ਦੇ ਟੈਂਡਰ ਹੋਏ ਨੇ, ਕਿਸੇ ਵੀ ਅਧਿਕਾਰੀ ਨੇ ਇਸ ਇਸ ਨੂੰ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ। ਸਾਡੇ ਨਾਲ ਇੱਥੇ ਪਿੰਡ ਵਾਸੀ ਖੜੇ ਆ ਜਿਹੜੇ ਹਰ ਵਾਰ ਜਿਹੜੇ ਇਸ ਚੋਏ ਦਾ ਜਿਹੜਾ ਨੁਕਸਾਨ ਚੱਲਦੇ ਆ। ਗੱਲ ਕਰ ਰਹੇ ਨਿਹਾਲ ਸਿੰਘ ਆਨੰਦਗੜ੍ਹ ਨਾਲ ਗੱਲ ਕਰ ਲੈਂਦੇ ਆ। ਨਿਹਾਲ, ਜੇ ਗੱਲ ਕੀਤੀ ਜਾਵੇ, ਤੁਸੀਂ ਲਗਾਤਾਰ ਇਸ ਚੀਜ਼ ਤੇ ਲੱਗੇ ਹੋਏ ਹੋ ਕਿ ਜਿਹੜਾ ਨਾਲਾ, ਪਹਿਲਾਂ ਵੀ ਆਪਾਂ ਖਬਰਾਂ ਨਸ਼ਰ ਕੀਤੀਆਂ ਸੀ, ਤੁਸੀਂ ਧਰਨੇ ਵੀ ਲੱਗੇ ਲਾਏ ਨੇ ਹੋ ਜਿਹੜੀ ਕਾਂਗਰਸ ਸਰਕਾਰ ਮੌਕੇ, ਪਰ ਇਹ ਨਾਲੇ ਦੀ ਸਫਾਈ ਆ ਜਿਹੜੀ ਇਸ ਵਾਰੀ ਕਿੱਦਾਂ ਹੋਈ ਆ? ਕਿਉਂਕਿ ਸਰਕਾਰ ਨੇ ਦਾਅਵੇ ਕੀਤੇ ਆ ਕਿ ਸਾਡੇ ਪੁਖਤਾ ਪ੍ਰਬੰਧ ਨੇ ਜਿਹੜੇ ਉਹ ਕੀਤੇ ਹੋਏ ਆ।
ਨਹੀਂ ਬਾਈ ਜੀ, ਐਤਕੀ ਸਾਡੇ ਕੋਲੇ ਕੋਈ ਸਫਾਈ ਵਾਲਾ ਨਹੀਂ ਆਇਆ, ਕੋਈ ਮਸ਼ੀਨ ਨਹੀਂ ਆਈ। ਅਸੀਂ ਆਪ ਅਧਿਕਾਰੀਆਂ ਨੂੰ ਫੋਨ, ਐਸਡੀਓ ਨੂੰ, ਐਕਸ਼ਨ ਨੂੰ, ਐਸ ਜੇਈ ਨਾਲ ਸਾਡੀ ਗੱਲ ਹੋਈ ਹੈ। ਅਸੀਂ ਐਸਡੀਐਮ ਨਾਲ ਵੀ ਸਾਡੀ ਪਿਛਲੇ ਦੋ ਕੁ ਦਿਨ ਪਹਿਲਾਂ ਜ਼ਿਆਦਾ ਪਾਣੀ ਆ ਗਿਆ ਸੀ, ਹੁਣ ਥੋੜ੍ਹਾ ਜਿਹਾ ਘੱਟ ਚੱਲਦਾ, ਤੇ ਉਦੋਂ ਅਸੀਂ ਬਹੁਤ ਭੱਜ ਨੱਠ ਕਰਕੇ ਐਸਡੀਐਮ ਨਾਲ ਗੱਲ ਹੋਈ। ਐਸਡੀਐਮ ਨੇ ਸਾਤੋਂ ਇੱਕ ਅਰਜੀ ਵੀ ਮੰਗਾਈ, ਅਸੀਂ ਉਹਨਾਂ ਨੂੰ ਇੱਕ ਅਰਜੀ ਵੀ ਦੇ ਕੇ ਆਏ ਹਾਂ। ਉਹਨਾਂ ਨੇ ਸਾਡੇ ਕਿਹਾ ਵੀ ਸਾਈਨ ਕਰਕੇ ਦੇ ਕੇ ਜਾਓ, ਆਹ ਅਰਜੀ ਹੈ। ਅਸੀਂ ਉਹਨਾਂ ਨੂੰ ਵੀ ਅਰਜੀ ਦੇ, ਐਕਸ਼ਨ ਨਾਲ ਵੀ ਗੱਲ ਹੋਈ, ਐਸਡੀਓ ਨਾਲ ਵੀ ਗੱਲ ਹੋਈ। ਉਦੋਂ ਥੋੜ੍ਹਾ ਜਿਹਾ ਪਾਣੀ ਘਟਾ ਲਿਆ, ਕੱਲ੍ਹ ਦਾ ਫਿਰ ਪਾਣੀ ਵਧਣ ਲੱਗਿਆ।
ਜਿਵੇਂ ਗੱਲ ਕੀਤੀ ਜਾਵੇ, ਕਿਉਂਕਿ ਲਗਾਤਾਰ ਇਹ ਪਿੰਡਾਂ ਨੂੰ ਪਾਣੀ ਦਾ ਜਦੋਂ ਜ਼ਿਆਦਾ ਬਾਰਿਸ਼ ਹੋ ਜਾਂਦੀ ਆ, ਕਾਫੀ ਮਾਰ ਝੱਲਣੀ ਪੈਂਦੀ ਆ, ਪਰ ਤੁਹਾਨੂੰ ਲੱਗਦਾ ਨਹੀਂ ਹੈ ਕਿ ਇਸ ਦੀ ਜਿਹੜੀ, ਜਿਵੇਂ ਪਹਿਲਾਂ ਵੀ ਕਿਹਾ ਸੀ ਕਿ ਇਹਦੇ ਜਿਹੜੇ ਬੰਨ ਨੇ ਸਾਈਡਾਂ ਤੋਂ ਇੱਕ ਸਾਈਡ ਤੇ ਉੱਚਾ ਤੇ ਦੂਸਰੀ ਸਾਈਡ ਤੇ ਹੈ ਨਹੀਂ, ਕੋਈ ਸਰਕਾਰ ਨੇ ਕੋਈ ਗੌਰ ਕੀਤੀ ਇਸ ਚੀਜ਼ ਤੇ?
ਨਹੀਂ, ਕੋਈ ਗੌਰ ਨਹੀਂ ਜੀ। ਅਸੀਂ ਤਾਂ ਹਰੇਕ ਸਾਲ, ਤੁਸੀਂ ਤੁਸੀਂ ਵੀ ਆਉਂਦੇ ਹੋ, ਅਸੀਂ ਵੀ ਹਰੇਕ ਸਾਲ ਧਰਨੇ ਲੱਗਦੇ ਨੇ। ਮੰਨ ਲਓ ਫਸਲ ਸਾਡੀ ਮਰਦੀ ਹੈ ਦਸ ਪਿੰਡਾਂ ਦੀ, ਤੇ ਉਦੋਂ ਜ਼ਰੂਰ ਆਉਂਦਾ ਜਦੋਂ ਅਸੀਂ ਧਰਨੇ ਲਾ ਲੈਂਦੇ ਹਾਂ। ਉਦੋਂ ਐਸਡੀਐਮ ਵੀ ਆਉਂਦੇ ਨੇ, ਹੋਰ ਅਧਿਕਾਰੀ ਵੀ ਆਉਂਦੇ ਨੇ, ਫਿਰ ਐਮਐਲਏ ਵੀ ਆਉਂਦੇ ਨੇ, ਪਰ ਕੋਈ ਉਦੋਂ ਬਾਅਦ ਸਾਡੀ ਕੋਈ ਸਾਰ ਨਹੀਂ ਲੈਂਦਾ। ਅਸੀਂ ਇਹਦੀ ਮੰਗ ਵੀ ਰੱਖੀ ਸੀ ਵੀ ਜਿਹੜੀ ਇਹਦੀ ਨੀਚੇ ਵਾਲੀ ਪਟੜੀ ਹੈ ਨਾ, ਉਹਨੂੰ ਤੁਸੀਂ ਪੱਟ ਕੇ ਚਾਹੇ ਸਾਡੇ ਕਨੀ ਲਾ ਲਓ, ਸੱਤ ਤੋਂ ਦੋ ਦੋ ਫੁੱਟ ਜਗ੍ਹਾ ਲੈ ਲਓ, ਜਗ੍ਹਾ ਲੈ ਕੇ ਤੁਸੀਂ ਇੱਧਰ ਲਾ ਦਿਓ। ਉਦੋਂ ਸਿੰਗਲਾ ਸਾਹਿਬ ਕਹਿੰਦੇ ਸੀ, ਜਦੋਂ ਕਾਂਗਰਸ ਦੀ ਸਰਕਾਰ ਸੀ, ਕਹਿੰਦੇ ਵੀ ਤਿਆਰ ਹੋ ਗਈ ਫਾਈਲ, ਚੰਡੀਗੜ੍ਹ ਚਲੀ ਗਈ। ਉਦੋਂ ਬਾਅਦ ਸਰਕਾਰ ਚੇਂਜ ਹੋ ਗਈ, ਫਿਰ ਉਹ ਫਾਈਲ ਨਹੀਂ ਸਾਨੂੰ ਲੱਭੀ ਵੀ ਕਿੱਥੇ ਆ ਕਿੱਥੇ। ਹੁਣ ਮੈਡਮ ਪਿੰਡ ਆਏ ਸੀ ਇੱਕ ਦਿਨ ਸਾਡੇ ਕੋਲੇ ਇੱਥੇ, ਅਸੀਂ ਉਹਨਾਂ ਨੂੰ ਉੱਦੋਂ ਵੀ ਬੇਨਤੀ ਕਰੀ ਸੀ ਜੀਰੀ ਲਾਉਣ ਤੋਂ ਪਹਿਲਾਂ। ਮੇਰੀ ਉਦੋਂ ਪਹਿਲਾਂ ਐਕਸ਼ਨ ਤੇ ਐਸਡੀਓ ਨਾਲ ਗੱਲ ਹੋਈ ਸੀ, ਉਹ ਕਹਿੰਦੇ ਕਹਿੰਦੇ ਵੀ ਫੰਡ ਨਹੀਂ ਹੈਗਾ। ਮੈਂ ਕਿਹਾ ਵੀ ਹੁਣ ਫੰਡ ਅਸੀਂ ਤਾਂ ਲੈ ਕੇ ਆਉਣਾ, ਤੇ ਅਸੀਂ ਉਹਨਾਂ ਨੂੰ ਇਹ ਵੀ ਐਕਸ਼ਨ ਤੇ ਐਸਡੀਓ ਸਾਹਿਬ ਨੂੰ ਬੇਨਤੀ ਕਰੀ ਸੀ ਵੀ ਇਹਨਾਂ ਨੂੰ ਪੁਲਾਂ ਦੇ ਥੱਲੋਂ ਥੱਲੋਂ ਸਾਫ਼ ਕਰ ਦਿਓ, ਪੁਲਾਂ ਥੱਲੇ ਜ਼ਿਆਦਾ ਬੰਦ ਹੈ। ਤੁਸੀਂ ਆ ਦੇਖਿਓ, ਮੈਂ ਤੁਹਾਨੂੰ ਨਾ ਪਿਛਲੇ ਜਦੋਂ ਪਿੱਛੇ ਆ ਦਸ ਕੁ ਦਿਨ ਹੋਏ ਨੇ, ਉੱਦੇ ਪਾਣੀ ਆਇਆ, ਉੱਦੇ ਤੁਸੀਂ ਦੇਖਿਓ ਬੇਲ ਥੱਲੇ ਦੇ ਇੰਨੀ ਫਸੀ ਪਈ ਆ। ਹੁਣ ਤਾਂ ਪਾਣੀ ਆ ਗਿਆ, ਪਾਣੀ ਕਰਕੇ ਬੇਲ ਥੱਲੇ ਲੁਕੀ ਹੋਈ ਆ। ਆਹ ਦੇਖੋ, ਆ ਇਹਦੇ ਥੱਲੋਂ ਪੁਲ ਜਮੀ ਬੰਦ ਹੋਏ ਪਏ ਨੇ।
ਮੈਂ ਐਸਡੀਓ ਸਾਹਿਬ ਨੂੰ ਕਿਹਾ ਵੀ ਇਹਨੂੰ ਨੀਚਿਓਂ ਤੁਸੀਂ ਸਫਾਈ ਕਰਾ ਦਿਓ। ਮੈਨੂੰ ਕਹਿੰਦੇ ਕਾਕਾ ਜੀ ਪੱਚੀ ਹਜ਼ਾਰ ਰੁਪਇਆ ਮਸ਼ੀਨ ਆਉਣ ਦਾ ਲਊ, ਪੱਚੀ ਹਜ਼ਾਰ ਜਾਣ ਦਾ, ਜਿਹੜੀ ਉਰੇ ਚੱਲੂ ਉਹ। ਮੈਨੂੰ ਕਹਿੰਦੇ ਪਿੰਡ ਚੋਂ ਫੰਡ ਇਕੱਠਾ ਹੋ ਜੂ। ਮੈਂ ਜੀ ਪਿੰਡ ਚੋਂ ਕੌਣ ਫੰਡ ਦੇਊਗਾ ਇਹਨੂੰ?
ਪਰ ਸਰਕਾਰ ਤਾਂ ਕਹਿੰਦੀ ਸਾਡੇ ਕੋਲੇ ਫੰਡ ਬਹੁਤ ਨੇ, ਮਤਲਬ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ ਆਉਣ ਦਿੰਦੇ, ਹਰ ਇੱਕ ਤਰ੍ਹਾਂ ਦੀ ਸਹੂਲਤ ਅਸੀਂ ਦੇ ਰਹੇ ਹਾਂ।
ਬਈ ਜੀ ਆਹ ਤੁਹਾਡੇ ਸਾਹਮਣੇ ਆ, ਫਿਰ ਜੇ ਫੰਡ ਹੁਣ ਸਾਡਾ ਸਫਾਈ ਨਾ ਹੋ ਜੇ, ਅਸੀਂ ਤਾਂ ਦਸ ਪਿੰਡਾਂ ਦੇ ਲੋਕ ਤੜਫਦੇ ਹਾਂ ਜੀ ਇਸ ਗੱਲ ਨੂੰ ਵੀ ਸਾਡੀ ਸਫਾਈ। ਤੁਸੀਂ ਪਿਛਲੀ ਵਾਰੀ ਆਏ ਤੇ ਅਸੀਂ ਪਿਛਲੀ ਵਾਰੀ ਵੀ ਧਰਨਾ ਲਾਇਆ ਸੀ, ਐਤਕੀ ਅਸੀਂ ਪਹਿਲਾਂ ਕਹਿ ਕੇ ਆਪ ਵੀ ਜੀਰੀ ਲਾਉਣ ਤੋਂ ਪਹਿਲਾਂ ਦੀ ਸਫਾਈ ਕਰਾ ਦਈਏ, ਪਰ ਕਿਸੇ ਨੇ ਸਾਡੀ ਸੁਣੀ ਨਹੀਂ।
ਜਸਵੀਰ, ਜੇ ਗੱਲ ਕੀਤੀ ਜਾਵੇ ਲਗਾਤਾਰ ਇੱਥੋਂ ਤਕਰੀਬਨ ਦਸ ਪਿੰਡ ਪੰਦਰਾਂ ਪਿੰਡ ਨੇ ਜਿਹੜੇ ਪ੍ਰਭਾਵਿਤ ਨੇ, ਪੰਜਾਹ ਪਿੰਡਾਂ ਦਾ ਪਾਣੀ ਆ ਜਿਹੜਾ ਬਰਸਾਤੀ ਪਾਣੀ ਆ ਉਹ ਇਸ ਚੋਏ ਦੇ ਵਿੱਚ, ਨਾਲੇ ਦੇ ਵਿੱਚ ਪੈਂਦਾ। ਕੀ ਲੱਗਦਾ ਤੁਹਾਨੂੰ ਇਹਦੀ ਸਫਾਈ ਹੋਈ ਹੈ ਇਸ ਵਾਰ?
ਇਸ ਵਾਰ ਨਹੀਂ ਹੋਈ ਜੀ ਸਫਾਈ, ਪਹਿਲਾਂ ਦੋ ਕੁ ਵਾਰ ਹੋਈ ਆ, ਪਰ ਉਹ ਵੀ ਸਫਾਈ ਕਾਹਦੀ ਆ, ਆਉਂਦੀਆਂ ਨੇ ਮਸ਼ੀਨਾਂ ਮਾੜਾ ਮਾੜਾ ਝਰਲ ਝੱਪ ਜੀ ਕਰਕੇ ਤੁਰ ਜਾਂਦੇ ਨੇ। ਅਸੀਂ ਉਹਨਾਂ ਨੂੰ ਕਿਹਾ ਵੀ ਇਹਦੀ ਇੱਕ ਡੇਢ ਫੁੱਟ ਇਹਦੀ ਪਟਾਈ ਕਰ ਦਿਓ, ਵੀ ਇੱਕ ਡੇਢ ਫੁੱਟ ਇਹਦੀ ਪਟਾਈ ਕਰਕੇ ਮਿੱਟੀ ਇਹਦੀ ਬਾਹਰੇ ਕੱਢ ਦਿਓ ਤਾਂ ਕਿ ਪਾਣੀ ਦੀ ਇਹਦੀ ਜਿਹੜੀ ਖਿੱਚਣ ਦੀ ਸਮਰੱਥਾ ਵੱਧ ਜੇ। ਤੇ ਇਹ ਲੋਪੇ ਭੋੜੇ ਪਿੰਡ ਆ ਜੀ, ਉੱਥੋਂ ਇਹ ਨਹਿਰਾਂ ਦੇ ਥੱਲੋਂ ਦੀ ਆਉਂਦਾ, ਬੱਬਣਪੁਰ ਵਾਲੀ ਨਹਿਰ ਤੇ ਨਦਾਮਪੁਰ ਵਾਲੀ ਨਹਿਰ ਇਹਦੇ ਉੱਤੋਂ ਦੀ ਜਾਂਦੀਆਂ ਨੇ। ਜਦੋਂ ਅੱਗੇ ਨਹਿਰਾਂ 'ਚ ਕੋਈ ਪ੍ਰੋਬਲਮ ਆਉਂਦੀ ਆ ਫਿਰ ਪਾਣੀ ਵੀ ਇਸੇ 'ਚ ਛੱਡਦੇ ਨੇ ਜੀ। ਤੇ ਅਸੀਂ ਉੱਥੇ ਦੇ ਗੇਜ ਰੀਡਰ ਨੂੰ ਵੀ ਕਿਹਾ ਵੀ ਜਦੋਂ ਪਾਣੀ ਛੱਡਦਾ ਭਾਈ ਇਹ ਮਾੜਾ ਜਿਹਾ ਢੰਗ ਨਾਲ ਛੱਡ ਕੇ ਨਿਕਾਲਾ, ਹਨਾ ਜੀ। ਤੇ ਉਹ ਆਪਦੀ ਮਰਜ਼ੀ ਕਰਦਾ, ਉਹਨੂੰ ਐਮ ਐਲ ਏ ਮੰਤਰੀਆਂ ਨੇ ਵੀ ਕਹਿ ਕੇ ਦੇਖ ਲਿਆ, ਇੱਥੋਂ ਦੇ ਆਪਣੇ ਅਫਸਰਾਂ ਨੇ ਵੀ ਕਹਿ ਕੇ ਦੇਖ ਲਿਆ, ਕਿਸੇ ਦੀ ਸੁਣਦਾ ਨਹੀਂ ਉਹ। ਤੇ ਸਾਡੀ ਬੇਨਤੀ ਆ ਸਰਕਾਰ ਨੂੰ ਕਿ ਇੱਕ ਤਾਂ ਉਹ ਗੇਜ ਰੀਡਰ ਦੇ ਨੱਥ ਪਾਈ ਜਾਵੇ, ਦੂਜੀ ਦੀ ਸਫਾਈ ਕਰਕੇ ਇਹਨੂੰ ਘੱਟੋ ਘੱਟ ਡੇਢ ਦੋ ਫੁੱਟ ਪਟਾਈ ਹੋਵੇ ਜੀ ਇਹਦੀ। ਇੱਧਰਲੀ ਪਟੜੀ ਜਿਹੜੀ ਨੀਚੇ ਵਾਲੀ ਪਟੜੀ ਆ, ਇਹ ਪੱਟ ਕੇ ਦੂਜੇ ਪਾਸੇ ਲੱਗ ਜੇ ਖੇਤਾਂ ਵਾਲੇ ਪਾਸੇ, ਠੀਕ ਹੈ ਨਾ ਜੀ।
ਜੇ ਹੁਣ ਗੱਲ ਕੀਤੀ ਜਾਵੇ ਜਿਵੇਂ ਹੁਣ ਪਾਣੀ ਵਗ ਰਿਹਾ, ਹੁਣ ਤਾਂ ਇਹਦੀ ਪਟਾਈ ਹੋ ਨਹੀਂ ਸਕਦੀ, ਹੁਣ ਤਾਂ ਸਮਾਂ ਲੰਘ ਚੁੱਕਿਆ।
ਹੁਣ ਤਾਂ ਕਿੱਥੇ ਜੀ, ਹੁਣ ਤਾਂ ਇਹਦੇ 'ਚ ਕਿਹੜੀ ਮਸ਼ੀਨ ਚੱਲੂ ਜੀ। ਇਹ ਤਾਂ ਐ ਵੀ ਆਫ ਸੀਜ਼ਨ 'ਚ ਜਦੋਂ ਹੁਣ ਆਪਾਂ ਨੂੰ ਪਤਾ ਵੀ ਬਰਸਾਤਾਂ ਤਾਂ ਹਰੇਕ ਸਾਲ ਹੋਣੀ ਹੀ ਨੇ ਜੀ, ਇਹ ਤਾਂ ਹਰੇਕ ਸਾਲ ਮੰਨ ਲਓ ਸਾਡੇ ਤੇ ਨੰਗੀ ਤਲਵਾਰ ਲਟਕਦੀ ਹੈ ਜੀ ਆਹ ਏਰੀਏ ਤੇ। ਫਸਲਾਂ ਇਹੋ ਜਿਹੇ ਟਾਈਮ ਆ ਜਾਂਦਾ ਕਈ ਵਾਰ ਇੱਦਾਂ ਵੀ ਪੌਦਾ ਵੀ ਨਹੀਂ ਹੁੰਦੀਆਂ ਉਦੋਂ ਕਿਸਾਨਾਂ ਕੋਲੇ, ਉਦੋਂ ਮਰ ਜਾਂਦੀਆਂ ਨੇ ਫਸਲਾਂ, ਨਾ ਘਰ ਦੇ ਨਾ ਘਾਟ ਦੇ, ਕਾਸੇ ਜੋਗੇ ਨਹੀਂ ਰਹਿੰਦੇ ਜੀ।
ਮੈਂ ਜੀ ਇੱਕ ਬੇਨਤੀ ਕਰਦਾ ਕਿ ਹਰ ਸਾਲ ਅਸੀਂ ਇਸ ਗੱਲ ਦੀ ਪਿੱਟ ਪਟਾਈ ਕਰਦੇ ਹਾਂ। ਮੌਕੇ ਦੀ ਸਾਡੇ ਆ ਕੇ ਜਿਹੜੇ ਅਫਸਰ ਨੇ ਸਾਨੂੰ ਮੱਲਮ ਲਾ ਜਾਂਦੇ ਨੇ, ਸਾਡੇ ਜ਼ਖਮਾਂ ਦੇ ਉੱਤੇ ਮੱਲਮ ਲਾ ਜਾਂਦੇ ਨੇ, ਲੇਕਿਨ ਸਾਡੇ ਜ਼ਖਮ ਨਹੀਂ ਧੋਤੇ ਜਾਂਦੇ। ਨਿਹਾਲ ਸਿੰਘ ਜੀ ਨੇ ਪਹਿਲਾਂ ਦੱਸਿਆ ਕਿ ਇਸ ਬਾਰਿਸ਼ ਹੋਣ ਤੋਂ ਪਹਿਲਾਂ ਉਹ ਕਿਹੜੇ ਅਫਸਰ ਹੈ ਜਿਨ੍ਹਾਂ ਕੋਲੇ ਇਹ ਨਹੀਂ ਗਏ। ਮੈਂ ਨਾਲ ਨਹੀਂ ਗਿਆ, ਮੈਂ ਕਹਾ ਵੀ ਬਾਕੀ ਬੰਦੇ ਸਾਰੇ ਗਏ ਗਏ ਉੱਥੇ ਤੇ ਲੇਕਿਨ ਕੋਈ ਸੁਣਵਾਈ ਨਹੀਂ ਹੋਈ। ਸਾਡੀਆਂ ਫਸਲਾਂ ਦਾ ਜੀ ਐ ਨੰਗੀ ਤਲਵਾਰ ਲਮਕ ਰਹੀ ਹੈ, ਜਿਵੇਂ ਜਸਵੀਰ ਸਿੰਘ ਨੰਬਰਦਾਰ ਸਾਹਿਬ ਨੇ ਦੱਸਿਆ, ਨੰਗੀ ਤਲਵਾਰ ਲਮਕ ਰਹੀ ਹੈ। ਇੱਕ ਫੁੱਟ ਪਾਣੀ ਹੋਰ ਆ ਜਾਏ ਤਾਂ ਸਾਡੇ ਕੋਲੇ ਪੌਦਾ ਵੀ ਹੈ ਨਹੀਂ, ਸਾਰੀਆਂ ਫਸਲਾਂ ਸਾਡੀਆਂ ਮਰਨ ਨੂੰ ਤਿਆਰ ਖੜੀਆਂ ਨੇ।
ਪ੍ਰਸ਼ਾਸਨ ਨੂੰ ਬੇਨਤੀਆਂ ਕਰ ਕਰ ਅਸੀਂ ਥੱਕ ਗਏ ਕਿ ਸਾਡੇ ਬਾਅਦ ਇਹਦੀ ਸਫਾਈ ਕਰ ਦਿਓ, ਜ਼ਿਆਦਾ ਨਹੀਂ ਤਾਂ ਸਾਡੇ ਪੁਲ ਤਾਂ ਸਾਫ਼ ਕਰ ਦਿਓ। ਸਟੇਜਾਂ ਤੇ ਖੜ ਕੇ ਸਾਡੇ ਕੋਲੇ ਪੈਸੇ ਬਹੁਤ ਨੇ, ਸਾਡੇ ਕੋਲੇ ਕੋਈ ਚੀਜ਼ ਦੀ ਘਾਟ ਨਹੀਂ। ਸਾਡੇ ਵਾਸਤੇ ਜੇ ਅਸੀਂ ਪੁਲ ਦੀ ਸਫਾਈ ਵਾਸਤੇ ਆਖਿਆ ਤਾਂ ਉਹਨਾਂ ਨੇ ਆਖਿਆ ਕਿ ਪੱਚੀ ਹਜ਼ਾਰ ਰੁਪਈਆ ਮਸ਼ੀਨ ਜਾਣ ਦਾ ਲਊ, ਪੱਚੀ ਆਉਣ ਦਾ ਲਊ, ਤੇ ਇੱਥੇ ਦਾ ਖਰਚਾ ਵੱਖ ਹੈ।
ਪਰ ਉਹ ਪੈਸੇ ਦਊ ਕੌਣ?
ਉਹਨਾਂ ਨੇ ਜੀ ਅ, ਅਫਸਰਾਂ ਨੇ ਸਾਨੂੰ ਇਹ ਕਿਹਾ ਕਿ ਤੁਸੀਂ ਪੈਸੇ ਪਿੰਡ ਚੋਂ ਇਕੱਠੇ ਕਰੋ। ਜੇ ਸਾਡੇ ਕੋਲ ਪੈਸੇ ਹੋਣ ਜੀ, ਫਿਰ ਅਸੀਂ ਆਪ ਬਿਲਕੀਏ ਕਿਉਂ? ਦੇਖੋ, ਕਿਸਾਨ ਹੈ ਜਿਹੜਾ, ਕਿਸਾਨ ਤਾਂ ਮਰਿਆ ਮਰਾਇਆ। ਅਸੀਂ ਸਾਰਾ ਖਰਚਾ ਕਰੀ ਬੈਠੇ ਆ, ਹੁਣ ਫਸਲਾਂ ਤੇ ਸਾਰਾ ਕਰ ਦਾਂਗੇ। ਦੋ ਮਿੰਟ ਵਾਸਤੇ ਹੀ ਮੰਨ ਲਓ ਇੱਕ ਫੁੱਟ ਫੋ- ਪਾਣੀ ਹੋਰ ਆ ਜਾਏ, ਸਾਡੇ ਫਸਲਾਂ ਜਾ ਵੜੂ, ਅਸੀਂ ਕਿਸੇ ਜੋਗੇ ਨਹੀਂ ਹਾਂ। ਪਹਿਲਾਂ ਫੇਰ ਸਾਨੂੰ ਅ- ਅਫਸਰ ਕਹਿੰਦੇ ਨੇ ਕਿ ਤੁਸੀਂ ਆਪਣੀ ਜੇਬ ਚੋਂ ਇਕੱਠੇ ਕਰਕੇ ਪੈਸੇ ਲਾਓ। ਅਸੀਂ ਕਿਉਂ ਲਾਈਏ ਜੀ?
ਜੇ ਜੇ ਆਪਾਂ ਗੱਲ ਕਰੀਏ, ਪਰ ਏਕੜ ਝੋਨਾ ਲਾਉਣ ਤੇ ਕਿੰਨਾ ਖਰਚਾ ਆ ਜਾਂਦਾ ਕਿਸਾਨ ਦਾ?
ਪਰ ਏਕੜ ਦਾ ਜੀ ਘੱਟੋ ਘੱਟ ਬਾਰਾਂ ਹਜ਼ਾਰ ਰੁਪਈਆ ਏਕੜ ਦਾ ਕਹੋ ਤੁਸੀਂ, ਕੱਲੀ ਲਵਾਈ ਕਹੋ ਜੀ ਤੁਸੀਂ, ਸਟਾਰਟਿੰਗ ਚ ਹੈ।
ਬਾਰਾਂ ਹਜ਼ਾਰ ਰੁਪਇਆ।
ਬਹੁਤ ਖਰਚੇ ਪੈਂਦੇ ਨੇ ਜੀ। ਜੇ ਆਪਾਂ ਸੋਚੀਏ ਕਿਸਾਨ ਨੂੰ ਓਨਲੀ ਹਜ਼ਾਰ ਰੁਪਈਆ ਜਾਂ ਦੋ ਹਜ਼ਾਰ ਰੁਪਈਆ ਏਕੜ ਦਾ ਬਚਤ ਹੈ, ਇੰਨਾ ਖਰਚਾ ਹੈ ਜੀ ਜੀਰੀ ਤੇ। ਹੁਣ ਤੁਸੀਂ ਇਹ ਦੱਸੋ ਜੀ, ਜਦੋਂ ਪ- ਪ੍ਰਸ਼ਾਸਨ ਸਾਡੇ ਵੱਲ ਤਾਂ ਇਹ ਧਿਆਨ ਹੀ ਨਹੀਂ ਜੀ। ਜਿਹੜੇ ਸਾਡੇ ਇਹ ਪਿੰਡ ਨੇ ਨਾ ਜੀ, ਲਾਸਟ ਪਿੰਡ ਨੇ ਸਾਡੇ, ਸਿਰਫ ਵੋਟਾਂ ਵੇਲੇ ਸਾਨੂੰ ਆ ਕੇ ਪੁੱਛਿਆ ਜਾਂਦਾ, ਲੇਕਿਨ ਨਹੀਂ ਪੁੱਛਿਆ ਜਾਂਦਾ। ਸਿੰਗਲਾ ਸਾਹਿਬ ਨੇ ਜਦੋਂ ਪਹਿਲਾਂ ਸਾਡੇ ਆਹ ਰੋਡ ਸੀਗੀ ਪਹਿਲਾਂ, ਇਹ ਅੱਜ ਇਸ ਪੁਲ ਤੇ ਆਪਾਂ ਖੜੇ ਆ ਜੀ, ਇਸ ਪੁਲ ਦੇ ਉੱਤੇ ਇੰਨਾ ਬੁਰਾ ਹਾਲ ਸੀ ਸਾਡਾ, ਜਿੰਨਾ ਝੂਠ ਬੋਲ ਦੋ ਕਿ ਸਾਡਾ ਟਰੈਕਟਰ ਜਾਣਾ ਜਾਂ ਕੋਈ ਸਾਡੇ ਰੋਟੀ ਲੈ ਕੇ ਜਾਣਾ ਕਿਸੇ ਨੇ, ਤਾਂ ਪੈਰ ਨੰਗੇ ਕਰਕੇ, ਪਜਾਮੇ ਤਾਹਾਂ ਚੱਕ ਕੇ ਫਿਰ ਅਸੀਂ ਲੰਘਦੇ ਸੀ। ਸਿੰਗਲਾ ਸਾਹਿਬ ਨੇ ਸਾਡਾ ਆਹ ਪੁਲ ਲਾ ਕੇ ਦਿੱਤਾ, ਅਠਾਰਾਂ ਫੁੱਟੀ ਸੜਕ ਬਣਾ ਕੇ ਦਿੱਤੀ ਸਾਡਾ, ਅਸੀਂ ਸਿੰਗਲਾ ਸਾਹਿਬ ਦਾ ਧੰਨਵਾਦ ਕਰਦੇ ਹਾਂ। ਲੇਕਿਨ ਇਹ ਹੈ ਕਿ ਇਹ ਸਰਕਾਰ ਨੇ ਸਾਡੇ ਏਰੀਏ ਦੇ ਵਿੱਚ ਕੋਈ ਸਾਬਤ ਕਰ ਦੇਵੇ ਵੀ ਪੁਲ ਦੀ ਸਫਾਈ ਵਾਸਤੇ ਇੱਕ ਦਸ ਰੁਪਏ ਲਾਏ ਹੋਣ। ਮੈਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾ ਕਿ ਜਿਹੜੇ ਇਹ ਕਹਿਣ ਵਾਲੇ ਸਟੇਜਾਂ ਤੇ ਖੜ ਕੇ ਕਿ ਸਾਡੇ ਕੋਲੇ ਪੈਸੇ ਬਹੁਤ ਨੇ, ਸਾਡਾ ਕੋਈ ਦੁਖੀ ਨਹੀਂ, ਸਾਡੇ ਕੋਲੇ ਆ ਕੇ ਸਾਨੂੰ ਪੁੱਛੋ ਕਿ ਸਾਡੇ ਪਿੰਡਾਂ ਵਾਸਤੇ ਇਹ ਸਰਕਾਰ ਨੇ ਕੀ ਰੱਖਿਆ।
ਸਰ, ਜਿਹੜੀ ਘਾਬਦਾਂ ਡਰੇਨ ਜਾ ਰਹੀ ਆ, ਉਹਦਾ ਹੁਣ ਕੀ ਸਟੇਟਸ ਆ ਜੀ? ਜਿਵੇਂ ਬਰਸਾਤ ਬਿਲਕੁਲ ਆਉਣ ਨੂੰ ਤਿਆਰੀ 'ਚ ਨੇ, ਪਰ ਉਹਦੀ ਸਫਾਈ ਨਹੀਂ ਹੈਗੀ ਹੁਣ ਤੱਕ।
ਉਹਦੀ ਸਫਾਈ ਵਾਸਤੇ ਜੀ ਦੋ ਜਗ੍ਹਾ 'ਤੇ ਸਫਾਈ ਹੋਣ ਵਾਲੀ ਹੈ। ਉਹਦੇ ਵਾਸਤੇ ਅਸੀਂ ਫੰਡਸ ਦੀ ਡਿਮਾਂਡ ਕਰ ਲਈ ਹੈ ਅਤੇ ਉਹ ਅੱਜ ਕੱਲ੍ਹ ਸਾਨੂੰ ਪ੍ਰਾਪਤ ਹੋ ਜਾਏਗੀ, ਨਾਲ ਦੀ ਨਾਲ ਕੰਮ ਸ਼ੁਰੂ ਕਰਾ ਦਾਂਗੇ।
ਕਿੰਨੀ ਕੁ ਜਗ੍ਹਾ ਦਾ ਸਰ ਹੁਣ ਸਾਰੀ ਸਫਾਈ ਹੋਣੀ ਹੈ, ਕਿਉਂਕਿ ਕਾਫੀ ਲੰਬੀ ਹੈ?
ਇਹਦੀ ਦੋ ਜਗ੍ਹਾ 'ਤੇ ਬੂਟੀ ਖੜ੍ਹੀ ਹੈ ਇਸ ਟਾਈਮ, ਘਾਬਦਾਂ ਅਤੇ ਇੱਕ ਘਾਬਦਾਂ ਤੋਂ ਥੱਲੇ ਵਾਲੇ ਪੁਲ 'ਤੇ।
ਉਹ ਦੋਨਾਂ ਪੁਲਾਂ ਦਾ ਫੰਡਸ ਆਉਣ 'ਤੇ ਨਾਲ ਦੀ ਨਾਲ ਇੱਕ ਦੋ ਦਿਨਾਂ 'ਚ ਆ ਜਾਣਗੇ ਅਤੇ ਨਾਲ ਦੀ ਨਾਲ ਸ਼ੁਰੂ ਕਰਾ ਦਾਂਗੇ।
ਹਾਂ ਸਰ, ਕਿੰਨੇ ਕੁ ਟਾਈਮ 'ਚ ਹੋ ਜਾਊਗਾ ਇਹ? ਕਿਉਂਕਿ ਬਰਸਾਤਾਂ ਤਾਂ ਲਗਭਗ ਕੱਲ੍ਹ ਪਰਸੋਂ ਵੀ ਹੋਈਆਂ ਨੇ।
ਬਸ ਸਿਰਫ ਇੱਕ ਹਫ਼ਤੇ 'ਚ ਖਤਮ ਕਰ ਦਾਂਗੇ।
ਹਾਂ ਸਰ, ਲਾਸਟ ਈਅਰ ਹੋਈ ਸੀ? ਕਿਉਂਕਿ ਉੱਥੇ ਜਿਹੜੇ ਕਿਸਾਨ ਨੇ ਉਹ ਕਹਿ ਰਹੇ ਨੇ ਲਾਸਟ ਈਅਰ ਸਫਾਈ ਨਹੀਂ ਹੋਈ, ਉਹਦੇ ਕਾਰਨ ਜ਼ਿਆਦਾ ਹੋਇਆ ਪਿਆ।
ਲਾਸਟ ਈਅਰ ਮੈਂ ਇੱਥੇ ਹੈ ਨਹੀਂ ਸੀਗਾ ਜੀ, ਅਤੇ ਮੈਨੂੰ ਕਹਿੰਦੇ ਹੋ ਤਾਂ ਮੈਂ ਤੁਹਾਨੂੰ ਪਤਾ ਕਰਕੇ ਹੁਣੀ ਉਹ ਵੀ ਦੱਸ ਦਿੰਦਾ ਵੀ ਲਾਸਟ ਟਾਈਮ ਹੋਈ ਸੀ ਕਿ ਨਹੀਂ ਹੋਈ ਸੀ।
ਦੇਖਣਾ ਹੋਵੇਗਾ ਕਿ ਸਰਕਾਰ ਹੁਣ ਵੀ ਜਾਗਦੀ ਹੈ ਜਾਂ ਏਸੀ ਕਮਰਿਆਂ 'ਚ ਵਿੱਚ ਬੈਠ ਕੇ ਜਿਹੜਾ ਸਰਕਾਰ ਨੂੰ ਉੱਪਰ ਰਿਪੋਰਟਾਂ ਭੇਜੀਆਂ ਜਾਂਦੀਆਂ ਨੇ ਸਾਫ਼ ਸਫਾਈਆਂ ਤੇ, ਉਹਨਾਂ ਤੇ ਹੀ ਕਹਿ ਸਕਦੇ ਹਾਂ ਕਿ ਟਾਈਮ ਪਾਸ ਕਰਦੀ ਆ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਭੀਮਾ ਭੱਟੀਵਾਲ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, Sangrur.